ਫੋਰਨਾਦੀ ਬਜ਼ੁਰਗ ਮੈਲਾ ਜਰਨੈਲ ਸਿੰਘ ਨਾ ਦੇ ਆਦਮੀ ਦੇ ਘਰ ਕੰਮ ਕਰਨ ਜਾਂਦੀ ਸੀ ਕਿਉਂਕਿ ਉਹਨਾਂ ਦੇ ਘਰ ਵਿੱਚ ਵਿਆਹ ਦਾ ਪ੍ਰੋਗਰਾਮ ਸੀ ਅਤੇ ਉਹਨਾਂ ਨੇ ਬਰਾਤ ਲਈ ਜਾਣਾ ਸੀ ਜਿੱਥੇ ਇਸ ਮੈਲਾ ਨੇ ਇਕੱਲੀ ਰਹਿ ਕੇ ਘਰ ਦੇ ਕੰਮਕਾਜ ਸੰਭਾਲੇ ਪਰੰਤੂ ਜਦੋਂ ਜਰਨੈਲ ਸਿੰਘ ਘਰ ਆਇਆ ਤਾਂ ਉਸਨੇ ਰਾਤ ਨੂੰ ਵੇਖਿਆ ਕਿ ਉਸਦੇ ਘਰ ਅਲਮਾਰੀ ਦੇ ਵਿੱਚ ਪਏ 1,70,000 ਰੁਪਏ ਗਾਇਬ ਹੋ ਗਏ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਜਰਨੈਲ ਸਿੰਘ ਦਾ ਕਹਿਣਾ ਹੈ ਕਿ ਉਸਨੇ ਕਿਸੇ ਦੇ ਵੀ ਕੁੱਟਮਾਰ ਨਹੀਂ ਕੀਤੀ ਪਰ ਦੂਜੇ ਪਾਸੇ ਬਜ਼ੁਰਗ ਮਹਿਲਾ ਸ਼ੰਮੀ ਕੋਰ ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਘਰ ਵਿੱਚ ਕੰਮ ਕਰਦੀ ਹੈ ਪਿਛਲੇ ਦਿਨ ਹੀ ਉਹ ਕਿਸੇ ਦੇ ਤਿੰਨ ਦਿਨ ਦੇ ਲਈ ਕਾਰ ਵਿੱਚ ਕੰਮ ਕਰ ਰਹੀ ਸੀ ਕਿਉਂਕਿ ਉਹਨਾਂ ਦੇ ਵਿਆਦਾ ਪ੍ਰੋਗਰਾਮ ਰੱਖਿਆ ਸੀ ਜਿਸ ਕਰਕੇ ਉਹ ਵਿਆਹ ਤੇ ਚਲੇ ਗਏ ਪਰੰਤੂ ਉਹਨਾਂ ਨੇ ਮੇਰੇ ਤੇ આરોਪ ਲਾਇਆ ਕਿ ਇਸ ਵੇਹੜੇ ਦੇ ਵਿੱਚ ਚੋਰੀ ਕੀਤੀ ਗਈ ਹੈ ਅਤੇ ਆਂਧੇ ਆਸਾਰ ਹੀ ਮੈਨੂੰ ਕਮਰੇ ਵਿੱਚ ਬੰਦ ਕਰ ਲਿਆ ਤੇ ਮੇਰੀ ਕੁੱਟਮਾਰ ਕੀਤੀ ਮੈਨੂੰ ਬੰਦਕ ਵੀ ਬਣਾ ਕੇ ਰੱਖਿਆ کافی ਦਿਨ ਹੋ ਗਏ ਮੈਨੂੰ ਸ਼ਿਕਾਇਤ ਕਰਨ ਤੋਂ ਬਾਅਦ ਵੀ ਇਨਸਾਫ ਨਹੀਂ ਮਿਲਿਆ ਹਾਂਜੀ ਮਾਤਾ ਕੀ ਨਾਮ ਹੈ ਤੁਹਾਡਾ ਮੇਰੇ ਨਾਮ ਸ਼ਮੀ ਹੈ ਹਾਂਜੀ ਕੀ ਗੱਲ ਹੋਈ ਆ ਕੋਈ ਮੈਂ ਇਹਨਾਂ ਦੇ ਕੰਮ ਤੇ ਗਈਆਂ ਕਿਹਨਾਂ ਦੇ ਜੀ ਕਿਹਨਾਂ ਗੁੱਗੀ ਦੇ ਘਰ ਹੂੰ ਗੁਗੀ ਕਹਿੰਦੇ ਨੇ ਉਹਨੂੰ ਹੂੰ ਉਹਨਾਂ ਦੇ ਘਰ ਗਈਆਂ ਮੈਂ ਕੰਮ ਕੀਤਾ 3 ਦਿਨ 3 ਦਿਨ ਕੰਮ ਕਰਕੇ ਤੇ ਮੈਂ ਵਹਿਲੀ ਹੋਈਆਂ ਮੈਂ ਸਾਰਾ ਕੁਝ ਕਰਤਾ ਇਹਨਾਂ ਦਾ ਇਹਨਾਂ ਦੀ ਡੋਲੀ ਆਈ ਹੈ ਹੂੰ ਜਦੋਂ ਇਹਨਾਂ ਦੀ ਡੋਲੀ ਆਈ ਹੈ ਮੈਂ ਨੇ ਉਤੇ ਇੰਜਾਮ ਤਿਆਰ ਇਹਨਾਂ ਨੇ ਹੂੰ ਮੈਂ ਰੋਟੀਆਂ ਪਕਾ ਕੇ ਰੱਖੀਆਂ ਡੋਲੀ ਵਾਤੇ ਸਬਜੀ ਬਣਾ ਕੇ ਰੱਖੀ ਹੈ ਫਿਰ ਉਹ ਸਬਜੀ ਰੋਟੀ ਮੈਂ ਅਜੇ ਦੇਈ ਜਾਂਦੀਆਂ ਜਦੋਂ ਢੋਲੀ ਆ ਗਈ ਅੰਦਰ ਸਾਰੇ ਪਰੋਣੇ ਅੰਦਰ ਵੜ ਗਏ ਵੜ ਗਏ ਅੰਦਰ ਉਹ ਚਲੇ ਗਏ ਅੰਦਰ ਮੈਂ ਪਾਣੀ ਪੋਣੀ ਪੀਣ ਲੱਗ ਗਈ ਉਹਨਾਂ ਨੂੰ ਸਾਰਿਆਂ ਨੂੰ ਫੇਰੇ ਨਾਨੇ ਮੈਨੂੰ ਸੱਦ ਲਿਆ ਹੂੰ ਦੂਜੇ ਘਰ ਕਿਸੇ ਦੇ ਹੂੰ ਉਹ ਹੀ ਉਹਨਾਂ ਦਾ ਮੁੰਡਾ ਏ ਜਿਹਨੇ ਦੋਨਾਂ ਨੇ ਮੈਨੂੰ ਕੁੱਟਿਆ ਕਿਹਨੇ ਜੀਨੇ ਇੱਕ ਗੁੱਗੀ ਏ ਇੱਕ ਉਹਦਾ ਭਤੀਜਾ ਏ ਹੂੰ ਉਹ ਨਸ਼ਾ ਕਰਦਾ ਹੈ ਉਹ ਉਹਦੇ ਉੱਤੇ ਕਿੰਨੀ ਉਹ ਵੀ ਹੈਗੀਆਂ ਹਾਂ ਤੇ ਉਹ ਨਸ਼ਾ ਕਰਦਾ ਉਹ ਉਹਨੇ ਵੀ ਕੁੱਟਿਆ ਫਿਰ ਮੈਨੂੰ ਸੱਦ ਕੇ ਲੈ ਗਏ ਲੈ ਜਾ ਕੇ ਦੂਜੇ ਘਰ ਅੰਦਰ ਬੰਦ ਕਰਤਾ ਹਾਂ ਦੱਸ ਤੂੰ ਮੇਰੇ ਪੈਸੇ ਚੱਕਿਆ ਹਾਂ ਮਾਂ ਕਿਹ ਬਹੁਤ ਮੈਂ ਕਿ ਤੇਰੇ ਪੈਸੇ ਚੱਕ ਕੇ ਕੀ ਕਰੂੰਗੀ ਮੈਂ ਤੇਰੇ ਪੈਸੇ ਚੱਕਣ ਆਈਆਂ ਇੱਥੇ ਮੈਂ ਕੰਮ ਕਰਨ ਆਈਆਂ ਮੈਂ ਪੈਸੇ ਤਾਂ ਨਹੀਂ ਚੱਕਣ ਆਈ ਹਾਂ ਤੇ ਤੂੰ ਮੇਰੇ ਇੰਨੇ ਇੰਜਾਮ ਕਿਉਂ ਲਾ ਰਿਆ ਤੂੰ ਹੀ ਚੱਕਿਆ ਤੂੰ ਹੀ ਚੱਕਿਆ ਤੂੰ ਹੀ ਚੱਕਿਆ ਇਹ ਦੋਨੇ ਮੈਨੂੰ ਲੱਗ ਕੇ ਫਿਰ ਦੋ ਤਿੰਨ ਲਪੇੜੇ ਮਾਰੇ ਮੇਰੇ ਤੋਂ ਫਿਰ ਉਹਨੇ ਭਤੀਜੇ ਨੇ ਦੋ ਮੁੱਕੀਆਂ ਮਾਰੀ ਪਿੱਛੇ ਮੇਰੇ ਹੱਥਾਂ ਹੋਂਦੀਆਂ ਆ ਚੁੰਨੀ ਨਾਲ ਮੇਰੀ ਬਨ ਕੇ ਫਿਰ ਜਨਾਨੀ ਆਵੀ ਇਹਦੀ ਜਨਾਨੀ ਨੂੰ ਲੈ ਆ ਕੇ ਇੱਥੇ ਗੜ ਕੁੱਟ ਲਿਆ ਇੱਥੇ ਦੁੰਡੇ ਖੜਲੇ ਮੇਰੇ ਦੱਸ ਮੈਂ ਕੀ ਕਰਾਂ ਫਿਰ ਮੈਂ ਗਾਲਾਂ ਹੀ ਕੱਢੀਆਂ मैं जिन्नी आई गाड़ा कट दियाँ इन्होंने कहा ला पी लै ज चाह पी जा कुछ कर लै कुछ नहीं किया, किया इन्ह ने भुखी तो आई मैं, मैं मर गई अंदर ताला मार के फिर चले गए फिर चले गए फिर, फिर केंद्र ने अस पुलिस लिया मे मैं बैठी हाँ तुम तो लिया पुलिस पुलिस लिया मैं बैठी हाँ मैं डर नहीं फिर गए फिर पुलिस ना लिया ਨਾਲੇ ਵਾਪਸ ਆ ਗਏ ਵਾਪਸ ਆ ਗਏ ਫਿਰ ਦੁਬਾਰਾ ਆ ਗਿਆ ਮੇਰੇ ਕੋਲ ਦੁਬਾਰਾ ਆ ਗਿਆ ਦੁਬਾਰਾ ਜਦੋਂ ਆਇਆ ਫਿਰ ਮੱਖਣ ਨੂੰ ਇੱਕੋ ਦੇ ਨਾਲ ਦਾ ਦੂਜਾ ਕੋਈ ਬੰਦਾ ਹੈ ਹੂੰ ਮੱਖਣ ਕੋਲ ਐਮ ਸੀ ਐ ਹੈ ਹੂੰ ਉਹ ਆ ਗਿਆ ਉਹ ਆ ਗਿਆ ਜਦੋਂ ਉਹਨਾਂ ਨੂੰ ਸੱਦ ਕੇ ਲੈ ਆਇਆ ਇਹਨਾਂ ਦੀ ਪੀਤੀ ਸ਼ਰਾਬ ਪੂਰੀ ਪੂਰੀ ਸ਼ਰਾਬ ਪੀਤੀ ਹੋਈ ਜਦੋਂ ਇਹਨਾਂ ਨੂੰ ਪਹਿਲੇ ਮੈਨੂੰ ਮਾਰ ਲਿਆ ਮਾਰਕੁੱਟ ਕੇ ਫਿਰ ਮੱਖਣ ਨੂੰ ਬੁਲਾ ਲਿਆ ਮੱਖਣ ਨਾਲੇ ਉਹਦਾ ਦੋਸਤ ਦੂਜਾ ਵੀ ਹੈਗਾ ਉਹ ਵੀ ਆਇਆ ਫਿਰ ਮੈਂ ਮੈਨੂੰ ਪੁੱਛਿਆ ਕਿ ਮੈਂ ਆਈ ਕਿਵੇਂ ਹੋਇਆ ਮੈਂ ਕਿਹਾ ਵੀ ਦੇਖ ਲੈ ਕਿਵੇਂ ਹੋਇਆ ਮੈਂ ਤਾਂ ਬੈਠੀ ਹੋਈ ਆ ਜੇ ਮੈਨੂੰ ਚੋਰ ਕਹਿੰਦੇ ਨੇ ਮੈਂ ਬੈਠੀ ਨਹੀਂ ਆ ਮੈਂ ਜਿਹੜਾ ਚੱਕ ਲਈਆਂ ਮੈਂ ਤਾਂ ਘਰੇ ਵੀ ਨਹੀਂ ਗਈ ਉਹ ਕਹਿੰਦੇ ਨੇ ਘਰੇ ਗਈ ਸ਼ਾਮ ਨੂੰ ਕਿਹੜਾਕ ਮੈਨੂੰ ਘਰੇ ਭੇਜਿਆ ਨਹੀਂ ਕੋਈ ਵੀ ਘਰੇ ਨਹੀਂ ਭੇਜਿਆ ਮੈਂ ਸਾਰਾ ਕੰਮ ਕਰੀ ਬੈਠੀ ਆ ਇਹਨਾਂ ਦਾ ਘਰ ਦਾ ਜਨਾਨੀ ਨਹਾੜਾ ਏਡੀ ਇੱਕ ਜਨਾਨੀ ਨਾਲ ਵੀ ਦੂਜੀ ਵੀ ਹੈਗੀ ਮੈਨੂੰ ਫਿਰ ਇਹਨਾਂ ਨੇ ਬਿਠਾ ਕੇ ਐਮਸੀ ਚੁੱਪ ਕਰਕੇ ਘਰੇ ਆ ਚਲੇ ਆਇਆ ਹੈ ਜੇ ਐਮਸੀ ਨੂੰ ਸਮਝਦਾਰੀ ਹੁੰਦੀ ਮੈਨੂੰ ਬਾਹਰ ਕਢਾ ਕੇ ਲਿਆਂਦਾ ਮੇਰੇ ਘਰੇ ਦੱਸਦਾ ਵੀ ਚਲੋ ਇਹਨਾਂ ਦੇ ਪਰਿਵਾਰ ਨੂੰ ਦਸਿਏ ਵੀ ਤੇਰੀ ਮਾਂ ਨੇ ਇਹ ਜੱਕਦਮ ਚੱਕਿਆ ਤੇ ਆਪਾਂ ਉਹਨਾਂ ਨੂੰ ਦਸਿਏ ਇੱਥੇ ਨਹੀਂ ਆਇਆ ਇਥੇ ਨਹੀਂ ਆਇਆ ਘਰੇ ਚਲੇ ਗਏ ਜਾ ਸੌਂ ਗਏ ਪੀਟੀ ਖਾਦੀ ਨੂੰ ਸੌਂ ਗਏ ਮੈਨੂੰ ਰਾਤ ਸਵੇਰੇ 6 ਵਜੇ ਖੋਲਿਆ ਸਰਦ ਬੰਨੀ ਰੱਖਿਆ 6 ਵਜੇ ਮੈਂ ਆਈ ਤੇਰੇ ਕੋਲ ਰੋਹੀ ਮਕੇ ਵੀਰੂ ਮੈਂ ਕਿਹੜਾ ਕੰਮ ਕਰੇ ਆਈ ਮੇਰਾ ਤਾਂ ਕੋਈ ਕੰਮ ਦਾ ਇਹਨਾਂ ਨੇ ਪਾਲੇ ਨਾ ਪਾਇਆ ਮੈਂ ਤਾਂ ਦਿਹਾੜੀ ਦੇ ਗਈ ਸੀ ਐਜਾ ਕੰਮ ਕਦੋਂ ਮੈਂ ਕਰਿਆ ਨਹੀਂ ਮੇਰਾ ਘਰ ਦੇਖੋ ਮਕੇ ਮੈਂ ਜੇ ਐਜਾ ਕੰਮ ਕਰਦੀ ਮੈਂ ਕਿਉਂ ਨਾ ਐਜਾ ਸੋਹਣਾ ਘਰ ਪਰਦੇਨੀ ਤੇ ਮੇਰਾ ਤਾਂ ਮੈਂ ਰੋਟੀ ਰੋਜੀ ਮਸਾਂ ਬਣਾਣੀਆਂ ਤੇ ਮੈਨੂੰ ਇਹ ਇੰਜਾਮ ਲਾਇਆ ਤੇ ਹੁਣ ਕੀ ਕਰੀਏ ਮੈਂ ਰੋਣ ਲੱਗੀ ਇਹ ਕਹਿੰਦਾ ਤੂੰ ਚੁੱਪ ਕਰ ਜਾ ਮੇਰੇ ਭਾਬੀ ਨੂੰ ਕਹਨਾ ਮੈਂ ਕਿ ਚਲ ਕੇ ਆ ਜੇ ਫਿਰ ਇਹ ਗੱਲ ਕਰਕੇ ਫਿਰ ਮੈਂ ਐਮਸੀ ਦੇ ਕੋਲ ਗਈ ਪੈਰੀ ਨੰਗੀ ਗਈ ਤਾਂ ਇਹ ਦਰਖਾਸਤ ਦੇ ਕੇ ਐਮਸੀ ਉਥੋਂ ਇਹਦੇ ਨਾਲ ਗੁੱਗੀ ਨਾਲ ਉਹਨਾਂ ਦੇ ਨਾਲ ਮਿਲ ਕੇ ਫਿਰ ਘਰ ਆ ਗਿਆ ਮੈਂ ਇਹਨਾਂ ਦਿੱਕਰੇ ਬੈਠੀ ਆਂ ਮੈਂ ਸਿੱਧੇ ਕਹਿ ਤੇ ਉਹ ਜਨਾਨੀ ਨੂੰ ਮੈਂ ਦੱਸੀ ਜਾਨੀਆਂ ਮੈਂ ਕਿ ਆਂਟੀ ਮੇਰੇ ਨਾਲ ਐਂਜਾਮ ਕੱਲਾਤਾ ਇਨਾਂ ਨੇ ਇੱਕ ਹੀ ਮਿਲਾਇਆ ਕਹਿੰਦੇ ਕਿ ਮੈਂ ਮੈਂ ਕਿ ਮਨੇ ਸਾਰੀ ਰਾਤ ਬੰਦੀ ਬਣਾ ਕੇ ਰੱਖਿਆ ਇਨਾਂ ਨੇ ਬੰਦੀ ਕਾਦੀ ਕੀ ਬਣਾ ਕੇ ਰੱਖਿਆ ਮੈਨੂੰ ਇਨਾਂ ਨੇ ਮੈਨੂੰ ਪੁੱਛਣੀ ਸੀਗਾ ਇਹ ਨਹੀਂ ਗੱਲ ਕੋਈ ਚਗੀਆਂ ਤਾਂ ਭਾਈ ਆਇਆ ਸੀ ਜਦੋਂ ਇਹਨੇ ਪੁੱਛਿਆ ਕਿ ਉਹ ਨਹੀਂ ਇਹ ਚੁੱਪ ਕਰਕੇ ਹੀ ਤੁਰਿਆ ਆਇਆ ਜਦੋਂ ਤੁਨ ਕੋਟਰੇ ਸੀ ਉਦੋਂ ਵੀ ਸ਼ਰਾਬ ਪੀਤੀ ਹੋਈ ਸੀ ਸਰ ਅਨਸ਼ੇ ਉਦੋਂ ਵੀ ਤਾਂ ਸ਼ਰਾਬ ਪੀਤੀ ਆਏ ਨੇ ਏ ਫਿਰ ਇਹਨਾਂ ਨੇ ਮੇਰੀ ਕੁੱਟਣ ਦੀ ਤਾਂ ਮੂਹ ਨਹੀਂ ਬਣਾਈ ਮੂਹ ਮੂਹ ਹੀ ਬਣਾਈ ਇਹਨਾਂ ਨੇ ਮੇਰੀ ਇਹਦੀ ਉਹ ਬੋਲਣ ਦੀ ਆਵਾਜ਼ ਦੀ ਮੈਨੇ ਬੋਲ ਨਹੀਂ ਸੀ ਫਿਰ ਆਵਾਜ਼ ਨਾਲ ਮੈਂ ਕੱਲੀ ਸੀ ਮੈਂ ਜੂ ਮਰਜੀ ਆਈ ਮੈਂ ਬੋਲੀ ਬੇਟਾ ਮੈਂ ਝੂਠ ਨਹੀਂ ਮਾਰਦੀ ਕੋਈ ਪੁਲਸਰ ਕੀਤੀ ਕਰਵਾਈ ਕੋਈ ਨਹੀਂ ਕੀਤੀ ਮੇਰੀ ਸੁਣਾਈ ਨਹੀਂ ਕੀਤੀ ਤੁਹਾਡੀ ਉਮਰ ਕਿੰਨੀ ਹੋਤਾ ਜੀ ਮੇਰੀ 65 ਸਾਲ ਦੀ ਹੋ ਗਈ 65 ਸਾਲ ਦਾ ਹਾਂ ਮੈਂ ਵਿਆਹ ਸ਼ਾਦੀਆਂ ਚ ਨਾਲ ਇਹਨਾਂ ਦੀ ਐਮਸੀ ਦੀਆਂ ਇਤਨਾ ਝਾੜਦੀਆਂ ਬਹੁਤ ਕੰਮ ਕਰਦੀਆਂ ਮੈਂ ਇਹ ਬੱਚਾ ਮੈਂ ਐਵੇਂ ਹੀ ਪਾੜਿਆ ਇਹਦਾ ਇਲਾਜ ਕਰਾਈਆ ਇਲਾਜ ਕਰਵਾਇਆ ਹੈ ਤਾਂ ਇਲਾਜ ਨਹੀਂ ਹੋਇਆ ਇਹਦੀ ਬਿੰਗੀ ਲੱਤ ਲੱਗਦੀ ਹੈ ਹਸਪਤਾਲ ਮੈਂ 6-6 ਮਹੀਨੇ ਲਾ ਕੇ ਆਨੀਆ ਮੈਂ ਤਾਂ ਸੁਣਤੀ ਤਰਨ ਜਿਹੜਾ ਕੁੱਟਣ ਉਹ ਕੀ ਕੀ ਕੋਣ ਕੋਣ ਸੀਗੇ ਇੱਕ ਤਾਂ ਵੀਰੂ ਹੈ ਅੱਛਾ ਜੀ ਇੱਕ ਗੁੱਗੀ ਹੈ ਦੋ ਤੋ ਇੱਕ ਵੀਰੂ ਇੱਕ ਗੁੱਗੀ ਹੈ ਅੱਛਾ ਜੀ ਇਹ ਦੋਨੇ ਚਾਚੇ ਭਤੀਜ ਨੇ ਇਹਦੀ ਜਿਹੜੀ ਜਨਾਨੀ ਹੈ ਗੁੱਗੀ ਦੀ ਉਹ ਭੱਜ ਕੇ ਮੇਰੇ ਪਿੱਛੇ ਮੈਨੂੰ ਪਤਾ ਨਹੀਂ ਲੱਗਿਆ ਮੈਂ ਮੇਰੀ ਨਾ ਜਾਨ ਆ ਫਟਾਈ ਜੀ ਵਿੱਚ ਜਿਵੇਂ ਮੇਰੇ ਦਿਲ ਫੜਕਣ ਲੱਗ ਗਿਆ ਜਦੋਂ ਫੜਕਣ ਲੱਗ ਗਿਆ ਮੈਂ ਇਹ ਕਹਿੰਦੇ ਨੇ ਵੀ ਤੂੰ ਇੰਨੀ ਛੇਤੀ ਆਈ ਨਾ ਪਿੱਛੋਂ ਤੇ ਐਵੇਂ ਗੜ ਫੜ ਲਿਆ ਮੇਰਾ ਗੜ ਜਦੋਂ ਫੜਿਆ ਮੇਰਾ ਇਹ ਜੋ ਉੱਪਰ ਫੜ ਲਿਆ ਮੈਨੂੰ ਫਿਰ ਆਵਾਜ਼ ਨੇ ਉਹ ਪੁਲਿਸ ਕੀ बोलਦੀ ਐ ਬੋਲ ਚ ਕੀ ਬੋਲਦੀ ਐ ਪੁਲਿਸ ਨੇ ਸੁਣਾਈ ਨਹੀਂ ਤੇਰੀ ਮੇਰੀ ਉਹਨਾਂ ਦੀ ਸੁਣਾਈ ਕਰੀ ਜਾਂਦੀ ਤਾਨੂੰ ਬੁਲਾਇਆ ਉਹਨਾਂ ਨੂੰ ਬੁਲਾਇਆ ਨਹੀਂ ਤੁਹਾਡੀ ਦਰਖਾਸਤ ਤੇ ਸਾਡੇ ਨੂੰ ਸਾਡੇ ਨੂੰ ਬੁਲਾਇਆ ਆਉਣਾ ਨਹੀਂ ਅੱਛਾ ਬੁਲਾਇਆ ਸੀ ਕੀ ਇਹਨਾਂ ਨੂੰ ਬੁਲਾਇਆ ਆਉਣਾ ਮੈਨੂੰ ਤਾਂ ਨਹੀਂ ਬੁਲਾਇਆ ਇਹਨਾਂ ਨੂੰ ਮੁਲਾਇਕ ਕੀ ਮੰਗ ਕੀ ਚੱਕੀ ਚਾਹਨੇ ਹੋ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹਨੇ ਹੋ ਕਾਰਵਾਈ ਮੇਰਾ ਹੱਕ ਦੇ ਦੇਣ ਤੁਹਾਡੀ ਮਜ਼ਦੂਰੀ ਦਿੱਤੀ ਨਹੀਂ ਅਜੇ ਤੱਕ ਨਹੀਂ ਦਿੱਤੀ ਕਿੰਨੇ ਦਿਨ ਦੀ ਮਜ਼ਦੂਰੀ ਮੇਰੀ 3 ਦਿਨਾਂ ਦੀ ਮਜ਼ਦੂਰੀ ਹੈ ਮੇਰੇ ਪੈਸੇ ਨਾਲ ਇਲਜ਼ਾਮ ਲਾਇਆ ਗਿਆ ਪੰਜ ਦੇ ਪੰਜ ਤੋਂ 500 ਤੁਹਾਡੇ ਕਿੰਨੇ ਪੈਸੇ ਦਾ ਇਲਜ਼ਾਮ ਲਾਇਆ ਇਹਨਾਂ ਨੇ ਲਾਇਆ 1.5 ਲੱਖ ਦਾ 1.70 1.70 ਦਾ ਲਾਇਆ ਠੀਕ ਬਸ ਵਜੀ ਵਜੀ ਕੀ ਨਾਮ ਤੁਹਾਡਾ ਰਮਨ ਜੰਗ ਹੈ ਜੀ ਅਰੇ ਕੀ ਕਰਨਾ ਬਾਕੀ ਤੁਹਾਡੇ ਨਾਲ ਸੀ ਆ ਕੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਕੀ ਪੁਰਾਣਾ ਚੋਰੀ ਸ਼ਾਹ ਦੇ ਹੋਈ ਹੈ ਜੀ ਸਭ ਬੋੜੀ ਰੱਖਾਈ ਰਾਤ ਨੂੰ ਜਾ ਕੇ ਹਾਂਜੀ ਬាទ ਕਿੰਨੀ ਕਿ ਚੋਰੀ ਹੋਈ ਹੈ ਜੀ 1 700 ਹੋਈ ਹੈ ਜੀ ਕਿੰਨੀ ਕਿ ਚੋਰੀ ਇਹ ਚੋਰੀ ਪਤਾ ਸਮਝਾ ਸ਼ਾਮ ਨੂੰ ਵਾਹਤ ਆਈ ਜੀ ਕੋਈ ਪਤਾ ਨਹੀਂ ਲੱਗਦਾ ਉਹਦੇ ਸੀ ਬੈਠੀ ਆ ਰਹੇ ਅੱਛਾ ਜੀ ਉਹ ਤਾਂ ਬਹੁਤ ਲੱਗਿਆ ਉਹਦੇ ਪੈਸੇ ਨਾ ਜੀ ਪੈਸੇ ਹੈ ਨਹੀਂ ਸੀ ਬੀਤੀ ਜੀ ਅੱਛਾ ਜੀ ਚਾਬੀ ਖੁੱਲੀ ਸੀ ਜੀ ਕੋਈ ਲੋਕਾ ਸ਼ਾਇਦ ਭੁੱਲ ਗਈ ਅੱਛਾ ਜੀ ਉਸੇ ਕਾਪਾ ਹਰ ਟੋਪਰੀ ਜਿਵੇਂ ਬੋਲ ਕੇ ਬਸ ਸ਼ਾਮ ਹੋ ਰਹਾ ਬਸ ਮਤਬਕ ਤੁਹਾਨੂੰ ਮਿਲਣੇ ਪਏ ਥੋੜੀ ਜਿਹੀ ਜੁੜੀ ਹੋਈ ਸੀ ਕੌਣ ਸੀ ਕਿੰਨਾ ਕੌਣ ਸੀ ਇਹ ਆਪਣੀ ਕਮਲ ਲਾਸੀ ਜੀ ਤੇ ਕਮਲ ਲਾਸੀ ਉਸ ਤੋਂ ਬਾਅਦ ਦੇਖਿਆ ਜੇ ਇਹਦੇ ਫੇਸ ਤੇ ਸਾਰੇ ਘਰ ਛੱਡ ਕੇ ਸਾਰਾ ਸੀ ਵਿਚਾਰ ਕੇ ਵੀ ਕਰਦਾ ਕੋਈ ਨਹੀਂਗਾ ਉਹਦਾ ਗੱਲਾਂ ਵਾਦੋ ਸਬਾਰੇ ਆਈ ਉਸ ਤੋਂ ਬਾਅਦ ਜਿਵੇਂ ਅਸੀਂ ਬਰਾਹ ਦੀ ਬਰਾਹ ਆਇਆ ਚਲੀ ਗਈ ਉਹ ਆਪਣੇ ਘਰੇ ਬਾਕੀ ਸਾਰੇ ਉਹ ਤੁਸੀਂ ਦੇਖਿਆ ਗਿਆ ਉਸ ਤੋਂ ਲੇਰੀਜ਼ ਨੂੰ ਤਾਂ ਬੋਟਪਾਰਟੀ ਤੇ ਹੀ ਜੁੜੇ ਨਹੀਂ ਕੋਈ ਗੱਲ ਬਾਤ ਨਹੀਂ ਸਾਰਾ ਸਾਰੇ ਨਾਲ ਹੀ ਸੀਗੀ ਉਹਨਾਂ ਨੂੰ ਦੱਸਿਆ ਕਰ ਉਸ ਤੋਂ ਬਾਅਦ ਉਹ ਕਿਤੇ ਨਿੱਕੀ ਪਰ ਚੱਲੀ ਗਿਆ ਆਪਣੇ ਦੀਆ ਐਮ.ਸੀ. ਸਾਹਿਬ ਇਸ ਗੱਲ ਤੋਂ ਬਾਅਦ ਜੀ ਉਹਨਾਂ ਦਾ ਜਿਹੜੇ ਜੀ ਬਤੇ ਕਿ ਜਦੋਂ ਤੁਸੀਂ ਪ੍ਰਾਰਥਨ ਕੀਤੀ ਹੈ ਉਹਨਾਂ ਤੋਂ ਲਾਗਿਆ ਇੱਕ ਲੇਰੀਜ਼ ਘਰੇ ਉਹਨਾਂ ਦੇ ਉਹਨਾਂ ਨੇ ਇੱਕ ਹੋਰ ਰੱਖੀ ਹੋਈ ਸੀ ਵੀ ਉਸੇ ਤੇ ਸ਼ਕਤ ਜੋ ਜਿੱਤ ਜਾਣਾ ਕੀਤਾ ਗਿਆ ਤੁਹਾਡਾ ਨਹੀਂ ਸਰ ਕੋਈ ਨਹੀਂ ਸੀ ਕਲੀ ਹੋਈ ਸੀ ਘਰੇ ਜੀ ਸਾਰੇ ਸਾਰੇ ਇਸ ਤੋਂ ਬਾਅਦ ਸਭ ਇਸ ਤੋਂ ਬਾਅਦ ਜੀ ਸੀ ਸਰ ਚਾਚੀ ਦਾ ਚਾਚੀ ਸਾਰੇ ਚਾਚੀ ਵੀ ਲਗਦੇ ਚਾਚੀ ਗਾ ਚਾਚੀ ਗਨੇ ਯੋਨੀ ਚਾਚੀ ਗਾ ਤਾਂ ਬੜਾ ਰੱਖੀ ਕਰਦਾ ਕੋ ਵਾਲੇ ਸੀ ਜਿਆਦਾ ਅੱਛਾ ਅੱਲਾਹ ਵਾ ਤੁਸੀਂ ਜਾਣਦੇ ਸੀ ਉਹਨਾਂ ਨੂੰ ਕਹਿਣ ਦੋਸਤ ਸਿੱਤ ਸਿੱਤ ਬੰਦੀ ਮਾਰਨ ਨੂੰ ਸਾਰੇ ਨਾ ਲੱਗੇ ਤੁਸੀਂ ਉਸ ਤੋਂ ਬਾਅਦ ਤੁਹਾਡੇ ਪੁੱਤਰ ਪਾਸੇ ਦੋਸ਼ ਲਗਾ ਨਹੀਂ ਸਰ ਝੂਠਾ ਕੋਈ ਹੱਥ ਤੱਚ ਨਹੀਂ ਕੀਤਾ ਉਸੇ ਵੀ ਨਹੀਂ ਕੀਤਾ ਜੀ ਝੂਠੇ ਗੱਲਾਂ ਜੀ ਆ ਹਾਂਜੀ ਨਹੀਂ ਕੋਈ ਕੋਈ ਗੱਦੀ ਗੱਲ ਚਾਚੀ ਗਨੇ ਸਿਉ ਨੂੰ ਮਾ ਮਾਉ ਮੰਦੇ ਸੀ ਉਹਨੂੰ ਇਹ ਵੇਜੀ ਕਿਤਾ ਰੱਖਿਆ ਸੀ ਜੀ ਜੀਨ ਤੋਂ ਤੇ ਕਿੱਧਰ ਕਿਹਾ ਰੱਖੀਓ ਬਸ ਜੀ ਪਹਿਲਾਂ ਕੋਟ ਕਰਿਆ ਜਾਂਦੀ ਜਾਂਦੀ ਸੀ ਨਹੀਂ ਉਹ ਮੇਰੀ ਚਾਚੀ ਲੈ ਕੇ ਆਏ ਜੇ ਗਾਂਢੇ ਦਾ ਚਾਚੀ ਹੋਗਾ ਬਹੁਤ ਦੋ ਦਿਨ ਦਾ ਪ੍ਰੋਗਰਾਮ ਸੀ ਵਸਦੀ ਅੱਛਾ ਬਹੁਤ ਬਹੁਤ ਸਰ ਜੀ ਸਰ ਸਰ 20 ਤਰੀਕ ਨੂੰ ਲੱਗ ਪਵੇ ਇੱਕ ਨੇ ਕਰੇ ਵਿਆਹ ਸੀ ਜੇ ਕਸ਼ਮੀ ਜਿਹੜੀ ਜੋ ਨੂੰ ਪਟਵਾਰ ਕੀ ਨੋਕੀ ਪੂਰਾ ਮੌਲਾ ਜੀ ਹਾਂ ਜੇ ਇਹ ਜਨੈਲ ਸਿੰਘ ਦੇ ਕਰੇ ਵਿਆਹ ਸੀ 2.5 ਨੰਬਰ ਗਲੀ ਆ ਮੋਹਰਪੁਰ ਵਸਤੇ ਚ ਉਹਨਾਂ ਨੇ ਮਤਲਬ ਆਪ ਦੇ ਘਰ ਦੇ ਕੰਮ ਕਰ ਵਾਸਤੇ ਸ਼ਮਮੀ ਕੌਰ ਆ ਲੇਡੀ ਜੇਕਰ ਉਹਨੂੰ ਬੁਲਾਇਆ ਸੀਗਾ ਉਹ ਵਿਆਹ ਜਦੋਂ ਵਿਆਹ ਤੋਂ ਬਾਅਦ ਆਏ ਹੋ ਰਾਤ ਨੂੰ ਉਹਨਾਂ ਨੇ ਦੇਖਿਆ 12:40 ਦੇ ਕਰੀਬ ਉਹ ਚੁੱਕ ਕੇ ਗਏ ਵਰਦਮਾਨ ਉਹ ਕਹਿੰਦੇ ਵੀ ਸਾਗ ਇੱਕ ਲੱਖ ਤੇ 70000 ਰੁਪਏ ਚੋਰੀ ਹੋ ਗਿਆ ਤੇ ਉਹ ਛਮੀ ਕੌਰੀ ਕੱਲੀ ਸੀ ਜਿਹਨੂੰ ਘਰੇ ਛੱਡ ਕੇ ਗਏ ਸੀਗੇ ਛਮੀ ਕੌਰ ਤੋਂ ਉਹਨਾਂ ਸ਼ੱਕ ਜਤਾਇਆ ਸੀ ਤੇ ਸੁਵਨ ਚੋ ਚੋ ਚੋਕੀ ਦਿਖਾ ਦਿੱਤੇ ਸੀਗੇ ਮਤਲਬ ਪੈਸੇ ਚੋਰੀ ਹੋਣ ਚਾਹੀਦੇ ਉਸ ਤੋਂ ਬਾਅਦ ਜਿਹੜੀ ਅਗਲੇ ਦਿਨਾਂ 21 ਅੱਠ ਨੂੰ ਜਿਹੜੀ ਛਮੀ ਕੌਰ ਉਹ ਦਾਖਲ ਹੁੰਦੀ ਹੈਗੀ ਇਹ ਮੇਰੇ ਇਹ ਨਾਲੇ ਬੰਦੀ ਬਣਾਇਆ ਮੈਨੂੰ ਤੇ ਕੁੱਟ ਮਾਰ ਕੀਤੀ ਹੈਗੀ ਉਹਦੇ ਸਵਰਥ ਜੀ 289 ਉਹਨਾਂ ਦਾ ਹੋ ਰੋ ਸੀਗਾ ਤੇ 289 ਅਗਲੇ ਦਿਨ ਉਹ ਜਾ ਕੇ ਦਾਖਲ ਹੁੰਦੀ ਹੈ ਇਹਦੇ ਸਵਰਥੋ ਦੋਨੇ ਤਰ੍ਹਾਂ ਦੀ ਕੰਪਲੇਨਟ ਹੈਗੀ ਸਾਡੇ ਕੋਲੇ ਉਹਨਾਂ ਦਾ ਬਿਆਨ ਵੀ ਲਿਖਿਆ ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੇ ਕੋਈ ਸੱਟ ਹੈ ਨਹੀਂ ਕਿ ਪੇਨ ਲਿਖਿਆ ਕੱਲੀ ਉਹ ਬਾਹਲਾ ਪਰਚਾ ਦੇਣਾ ਪਰਚਾ ਤੋਂ ਬਾਅਦ ਜਿਹੜੀ ਕਰਦੀ ਹੋਊਗੀ ਬੰਦੀ ਹਾਂ ਜੀ ਉਹ ਪਰਚਾ ਕਰੀ ਜਾਂਦੇ ਰਾਤ ਨੂੰ ਹੀ ਉਹ ਆਵਾਜ਼ ਵਿਆਹ ਤੋਂ ਹੀ ਰਾਤ ਨੂੰ ਆਏ ਸੀਗੇ 12:40 ਤੱਕ ਉਹ ਥਾਣੇ ਚੌਕੀ ਗਈ ਆ ਕਿ ਸਾਡੇ ਚੋਰੀ ਹੋ ਗਈ ਹੈ ਉਹਦੇ ਬਾਰੇ ਪਰਚਾ ਕਰਦੇ ਆ ਜਿਹੜਾ ਕੁਝ ਇਹ ਨੂੰ ਕਰਨ ਦੇ ਸਾਰ ਜਿਹੜਾ ਦੋਸ਼ੀ ਆਇਆ ਉਹ ਤੇ ਕਰ ਵੀ ਕਰਾ ਚੋਰੀ ਦੇ ਇਲਜ਼ਾਮ ਲਾ ਰਹੇ ਕੁਛ ਸੀਸੀਟੀਵੀ ਵਗੈਰਾ ਹੈ ਕਿ ਸੀਸੀਟੀਵੀ ਕੋਈ ਨਹੀਂ ਉੱਥੇ ਘਰੇ ਉਹਨਾਂ ਦਾ ਕੈਮਰਾ ਹੀ ਨਹੀਂਗਾ ਪਰ ਉਹਨਾਂ ਨੇ ਜਦੋਂ ਆ ਕੇ ਆਵਾ ਸਬੰਧ ਜਾਂ ਕਵਿਤਾ ਉਹਨਾਂ ਨੇ ਦੱਸਿਆ ਵੀ ਸਾਡੇ 1 ਲੱਖ 70 ਹਜ਼ਾਰ ਰੁਪਏ ਕਰੋ ਗਏ ਵੇ ਸਰ ਕਿਸਨੇ ਕਿਸੇ ਐਮਸੀ ਦੇ ਵੀ ਇਨਵੋਲਵਡ ਇਸ ਯਾਰ ਇਸ ਮਾਮਲੇ ਵਿੱਚ ਕੀ ਐ ਦੇ ਬਾਰੇ ਸਭਾ ਅਜੇ ਕੋਈ ਨਹੀਂ ਅਸੀਂ ਪਰਦਾਦ ਦੀਣਾ ਪਰਦਾਦ ਕਰ ਰਹੇ ਆਂ ਪਰਦਾਦ ਦੇ ਧਾਲ ਜਿਹੜਾ ਕਰ ਵੀ ਪੜੋ ਇਸ ਤਰ੍ਹਾਂ ਗੁੱਟਮਾਰ ਕੀਤੀ ਗਈ ਹੈ ਕਾਨੂੰਨ ਨੂੰ ਹੱਥ ਚ ਲੈ ਗਿਆ ਲੱਗਦਾ ਨਹੀਂ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਸੀ ਨੇ ਦੇਖੋ ਇਹ ਤਾਂ ਪਰਦਾਸ਼ ਨਹੀਂ ਰੰਨਾ ਜੀ ਕਿ ਕਟਮਾਰ ਹੋਈ ਵੀ ਕਿ ਨਹੀਂ ਹੋਈ ਆ ਉਹ ਡਾਕਟਰ ਸਾਹਿਬ ਨੇ ਸਾਨੂੰ ਕਲਾ ਪੇਨ ਦੱਸਿਆ ਵੀ ਇਹਦੇ ਪੇਨ ਹੈਗਾ ਉਹਦੇ ਦੁਆਰੇ ਅਸੀਂ ਪਰਦਾਸ਼ ਕਰੀ ਜਾਂਦੇ ਜਿਹੜਾ ਪਰਦਾਸ਼ ਤੋਂ ਦੋਸ਼ੀ ਪਾਇਆ ਉਹ ਤੇ ਕਾ